ਨੇੜੇ ਆ ਜਾਓ। ਸਤਿ ਸ੍ਰੀ ਅਕਾਲ ਵੀਰ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ 'ਚ। ਤੇ ਆਪਾਂ ਜੀ ਅੱਜ ਟਰੈਕਟਰ ਦਾ ਆਪਾਂ ਧੂੰਆਂ ਚੈੱਕ ਕਰਨਾ ਸੀ ਵੀ ਟਰੈਕਟਰ 'ਚ ਖਿਚਾਈ ਕਿੰਨੀ ਕੁ ਗਈ ਆ। ਇਹਦਾ ਇੰਜਣ ਹੈਗਾ ਪਝੱਤਰ ਹਾਰਸ ਪਾਵਰ ਹੈ, ਪਝੱਤਰ ਕਰਕੇ ਯਾਨੀ ਕਿ ਆਪਾਂ ਟਰਬੋ ਲਾਇਆ ਇਹਦੇ ਉੱਪਰ। ਟਰਬੋ ਲਾ ਕੇ ਟਰਬੋ ਨਾਲ ਦਸ ਐਚ ਪੀ ਦਾ ਜ਼ਰੂਰੀ ਵੱਧਦਾ। ਪਝੱਤਰ ਦਸ ਪਚਾਸੀ ਐਚ ਪੀ ਟਰੈਕਟਰ ਹੈ। ਤਾਂ ਆਪਾਂ ਇੱਕ ਧੂੰਆਂ ਚੈੱਕ ਕਰਨਾ ਇੱਕ ਆਪਾਂ ਇੱਧਰ ਨੇੜੇ ਆ ਜਾਓ ਮਾੜਾ ਜਿਹਾ, ਇੱਧਰ ਅਗਲੇ ਪਾਸੇ ਆ। ਹਾਂ, ਆਹ ਦੇਖੋ ਜੀ, ਆਪਾਂ ਲੀਵਰ ਪੂਰਾ ਥੱਲੇ ਸਿੱਟਿਆ ਤੇ ਹਲ ਆਪਾਂ ਯਾਨੀ ਕਿ ਪੂਰੇ ਲਾ ਕੇ ਵੇਖਣੇ ਆ ਵੀ ਭਲਾ ਟਰੈਕਟਰ ਖਿੱਚਦਾ ਕਿ ਨਹੀਂ ਖਿੱਚਦਾ। ਜੇ ਇਦਾਂ ਖਿੱਚੂਗਾ ਤਾਂ ਫਿਰ ਤੁਹਾਨੂੰ ਆਪਾਂ ਦਿਖਾਵਾਂਗੇ, ਤਕਰੀਬਨ ਲੈਂਕਾ ਕੱਢ ਕੇ ਫਿਰ ਜ਼ੋਰ ਦਿਖਾ ਕੇ ਦਿਖਾਵਾਂਗੇ ਫਿਰ ਭਲਾ ਕਿਵੇਂ ਕਿੰਨਾ ਖਿੱਚਦਾ। ਤੁਸੀਂ ਧੂੰਆਂ ਚੈੱਕ ਕਰਨਾ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਤਾਂ ਹੁਣ ਆਪਾਂ ਕੱਢਣ ਲੱਗੇ ਜੀ ਲੈਂਕਾਂ। ਕੱਢ ਦੇ ਵੀ, ਥੱਲੋਂ ਕੱਢੇਗਾ। ਆਹ ਦੇਖ ਲਓ, ਕਿੱਲੀਆਂ ਪਾ ਰਿਹਾ। ਤੇ ਹੁਣ ਵੀ ਤੁਸੀਂ ਧੂੰਆਂ ਚੈੱਕ ਜ਼ਰੂਰ ਕਰਨਾ, ਟਰੈਕਟਰ ਦੀ ਖਿਚਾਈ ਵੇਖਣੀ ਆ ਵੀ ਭਲਾ ਟਰੈਕਟਰ ਆਪਣਾ ਜ਼ੋਰ ਲਾਉਂਦਾ ਜਾਂ ਨਹੀਂ ਲਾਉਂਦਾ। ਹਲ ਗਿਆਰਾਂ ਦੇ ਆ ਜੀ। ਡੰਡਾ ਮਾੜਾ ਕਾਹ ਦੇ,
ਕਹਿਣ ਬੰਦ ਕਰ।
ਕਾਹ ਦੇ, ਦੂਜੇ ਪਾਸੇ, ਉਹ ਦੂਜੇ ਪਾਸੇ, ਦੂਜੇ ਪਾਸੇ।
ਰਹਿਣ ਸੁਣੇ।
ਚੱਲ ਬਸ ਆ ਲੈ।
ਉਹਦੀ ਕੋਈ
ਨੇੜੇ ਆ ਜਾ। ਅੱਛਾ, ਦੂਰ ਨਾ ਗਿਆ ਕਰੋ ਰਾਹ ਦਾ ਵਿਖਾਣੀ ਆ ਆਪਣਾ। ਤਾਂ ਹੁਣ ਤੁਸੀਂ ਇਧਰ ਆ, ਮੇਰੇ ਨਾਲ ਕੈਮਰਾ ਕਰ ਇੱਧਰ।
ਚੱਲ।
ਹੁਣ ਜੀ ਤੁਸੀਂ ਧੂੰਆਂ ਚੈੱਕ ਕਰਨਾ ਟਰੈਕਟਰ ਦਾ ਤੇ ਖਿਚਾਈ ਵੇਖਣੀ ਹੈ, ਖਿੱਚੂਗਾ ਜਾਂ ਨਹੀਂ ਖਿੱਚੂਗਾ।
ਇੱਕ ਮਿੰਟ, ਇੱਕ ਮਿੰਟ। ਰਹਿਣ ਦੇ।